ਪਟਿਆਲਾ ਪੁਲਿਸ ਵੱਲੋਂ ਅੱਜ ਜਿੱਥੇ ਨਸ਼ਿਆਂ ਦੇ ਉੱਪਰ ਮੁਹਿੰਮ ਚਲਾਈ ਗਈ ਹੈ ਤੇ ਉੱਥੇ ਹੀ ਇੱਕ ਨਾਕਾ ਲਗਾਇਆ ਗਿਆ ਲੀਲਾ ਭਵਨ ਚੌਂਕ ਦੇ ਵਿੱਚ। ਤੁਸੀਂ ਤਸਵੀਰਾਂ ਪਹਿਲੇ ਮੈਂ ਤੁਹਾਨੂੰ ਦਿਖਾ ਦੇਣਾ ਕਿ ਕਿਸ ਤਰ੍ਹਾਂ ਨਾਲ ਜਿਹੜੇ ਹੈਗੇ ਬੁਲਟ ਮੋਟਰਸਾਈਕਲ ਹੈਗੇ ਜਿਹੜੇ ਉਹ ਰੋਕੇ ਗਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡੇ ਪੱਧਰ ਤੇ ਜਿਹੜੇ ਹੈਗੇ ਕਾਰਵਾਈ ਕੀਤੀ ਜਾ ਰਹੀ ਹੈ ਕਿ dsp Karnail Singh ਜਿਹੜੇ ਹੈਗੇ ਨੇ ਉਹ ਮੌਜੂਦ ਨੇ, ਇੱਥੇ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਹਾਂ ਪਹਿਲੇ ਕਰਨੈਲ ਸਿੰਘ ਜੀ ਨਾਲ ਕਿ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਡਿਪਟੀ ਸਾਹਿਬ, ਨਾਕਾ ਲਗਾਇਆ ਗਿਆ ਹੈ ਤੁਹਾਡੇ ਵੱਲੋਂ ਅੱਜ ਵੱਡੇ ਪੱਧਰ ਦੇ ਉੱਪਰ, ਜਿੱਥੇ ਨਸ਼ਿਆਂ ਦੇ ਉੱਪਰ ਮੁਹਿੰਮ ਚਲਾਈ ਜਾ ਰਹੀ ਹੈ, ਉੱਥੇ ਹੀ ਅੱਜ ਬੁਲਟ ਮੋਟਰਸਾਈਕਲਾਂ ਦੇ ਜਾਂ ਗੱਡੀਆਂ ਦੇ ਜਿਹੜੇ ਚਲਾਨ ਕੱਟੇ ਜਾ ਰਹੇ ਨੇ। ਕੀ ਲੱਗ ਰਿਹਾ ਕਿ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਹੈ ਕਿ ਹੁੱਲੜਬਾਜ਼ੀ ਕਰਦੀ ਨਜ਼ਰ ਆ ਰਹੀ ਹੈ?
ਦੇਖੋ, ਕੋਈ ਵੀ ਨੌਜਵਾਨ ਜਿਹੜਾ ਹੁੱਲੜਬਾਜ਼ੀ ਕਰਦਾ, ਉਹਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਊਗਾ। ਸੋ ਤੁਸੀਂ ਦੇਖ ਰਹੇ ਹੋ ਕਿ ਸਾਡਾ ਬਹੁਤ ਵੱਡੇ ਪੱਧਰ ਤੇ ਘੱਟੋ ਘੱਟ 20 ਮੁਲਾਜ਼ਮ ਆ ਜਿਹੜੇ ਅਸੀਂ ਇੱਥੇ ਨਾਕਾਬੰਦੀ ਕੀਤੀ ਹੈ। ਜੇ ਕੋਈ ਬੁਲਟ ਪਟਾਕੇ ਮਾਰੂਗਾ, ਹੁੱਲੜਬਾਜ਼ੀ ਕਰਨ ਵਾਲਾ, ਜਾਂ ਕੋਈ ਥਾਰ ਗੱਡੀ ਤੇ ਬਲੈਕ ਉਹ ਲਗਾ ਕੇ ਘੁੰਮ ਰਿਹਾ ਸ਼ੀਸ਼ੇ, ਔਰ ਜਾਂ ਫਿਰ ਛੋਟੇ ਨੰਬਰ ਪਲੇਟ ਆ, ਅਸੀਂ ਕਿਸੇ ਨੂੰ ਵੀ ਬਖਸ਼ ਨਹੀਂ ਰਹੇ। ਔਰ ਮੇਰੀ ਅਪੀਲ ਹੈ ਕਿ ਘਰ ਦੇ ਵਿੱਚ ਜਿਹੜੇ ਸੀਨੀਅਰ ਸਿਟੀਜ਼ਨ ਹੈ, ਜੇ ਕੋਈ ਘਰ ਦੇ ਵਿੱਚ ਮੋਟਰਸਾਈਕਲ ਹੈ ਜਿਹਦੇ ਛੋਟਾ ਨੰਬਰ ਲਿਖਿਆ ਜਾਂ ਪਟਾਕੇ ਮਾਰੂਗਾ, ਉਹਨਾਂ ਨੂੰ ਬਿਲਕੁਲ ਚੇਂਜ ਕਰਾਉਣਾ ਚਾਹੀਦਾ। ਬੱਚਿਆਂ ਨੂੰ ਇਹ ਦੱਸਣਾ ਚਾਹੀਦਾ ਕਿ ਨਹੀਂ, ਸਾਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ।
ਜਿਸ ਤਰ੍ਹਾਂ ਕਿ ਨੌਜਵਾਨ ਜਿਹੜੇ ਬੱਚੇ ਨੇ, ਘੱਟ ਉਮਰ ਦੇ ਨੇ, ਉਹ ਪਟਾਕੇ ਮਾਰਦੇ ਨੇ ਤੇ ਇੱਕ ਮੁਹਿੰਮ ਚਲਾਈ ਗਈ ਸੀ ਕਿ ਜੇ ਅਗਰ ਬੱਚੇ ਦੇ ਉੱਪਰ ਛੋਟੀ ਉਮਰ ਦਾ ਹੈ ਤੇ ਉਹਨਾਂ ਦੇ ਪੇਰੈਂਟ ਦੇ ਉੱਪਰ ਕਾਰਵਾਈ ਕੀਤੀ ਜਾਏਗੀ।
ਦੇਖੋ, ਕੋਈ ਵੀ ਜਿਹੜਾ ਨੌਜਵਾਨ ਆ ਸਾਡੇ ਕੋਲ ਅੰਡਰੇਜ ਜਿਹੜਾ ਸਾਡੇ ਆ ਗਿਆ ਕਾਬੂ, ਉਹਦਾ ਅੰਡਰੇਜ ਦਾ ਚਲਾਨ ਪਲੱਸ ਉਹਨਾਂ ਦੇ ਪੇਰੈਂਟਸ ਤੇ ਕਾਰਵਾਈ ਵੀ ਹੋਏਗੀ। ਇਹ ਮੇਰੀ ਅਪੀਲ ਹੈ, ਜੇ ਕੋਈ ਵੀ ਬੱਚਾ ਅੰਡਰੇਜ ਨੂੰ ਬਿਲਕੁਲ ਕੋਈ ਵਹੀਕਲ ਚਲਾਉਣ ਨਾ ਦਿੱਤਾ ਜਾਏ।
ਇੱਕ Chocolate ਦੀ ਮੁਹਿੰਮ ਵੀ ਚਲਾਈ ਜਾ ਰਹੀ ਹੈ ਤੁਹਾਡੇ ਵੱਲੋਂ, Chocolate ਦਿੱਤੀ ਜਾ ਰਹੀ ਹੈ ਨੌਜਵਾਨਾਂ ਨੂੰ ਜਾਂ ਕੋਈ ਜਿਹੜੇ ਗੱਡੀ ਵਾਲੇ ਆ ਰਹੇ ਨੇ, ਉਹ ਕੀ ਹੈ?
ਦੇਖੋ, ਜਿਹੜੇ ਵਿਅਕਤੀ ਆ ਜਿਨ੍ਹਾਂ ਨੇ ਸੀਟ ਬੈਲਟ ਲਗਾਈ ਆ ਜਾਂ ਹੈਲਮਟ ਲਿਆ ਹੋਇਆ, ਅਸੀਂ ਇੱਕ ਅੱਛੇ ਨਾਗਰਿਕ ਹੋਣ ਦਾ ਸਬੂਤ ਦੇ ਰਹੇ ਆ। ਅਸੀਂ ਉਹਨਾਂ ਲੋਕਾਂ ਨੂੰ Chocolate ਵੰਡ ਰਹੇ ਆ ਕਿ ਇਸ ਵਿਅਕਤੀ ਨੇ ਸੀਟ ਬੈਲਟ ਲਗਾਈ ਆ ਜਾਂ ਹੈਲਮਟ ਪਹਿਨਿਆ ਹੋਇਆ।
ਸਰ, ਹੁਣ ਤੱਕ ਕਿੰਨੇ ਕੁ ਚਲਾਨ ਕੱਟ ਲਿੱਤੇ ਗਏ ਨੇ ਜਿਹੜੇ?
ਕਰੀਬ 25 ਕੁ ਚਲਾਨ ਕੱਟ ਦਿੱਤੇ ਗਏ ਆ ਔਰ ਲਗਾਤਾਰ ਹੋਰ ਵੀ ਜਿਹੜਾ ਸਾਡੀ ਇਹ ਇਸ ਤਰ੍ਹਾਂ ਜਾਰੀ ਰਹੂ।
ਸੋ ਤੁਸੀਂ ਦੇਖਿਆ ਕਿ ਮੁਹਿੰਮ ਜਿਹੜੀ ਹੈਗੀ ਜਾਰੀ ਰਹੇਗੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡੇ ਪੱਧਰ ਦੇ ਉੱਪਰ ਜਿਹੜਾ ਹੈ ਨਾਕਾ ਲਗਾਇਆ ਗਿਆ, ਵੱਡੇ ਜਿਹੜਾ ਨਾਕਾ ਪੁਲਿਸ ਵੱਲੋਂ ਲਗਾ ਰਿਹਾ ਹੈ। Dsp Karnail Singh ਇਹਨੂੰ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਅਲੱਗ-ਅਲੱਗ ਜਿਹੜੀਆਂ ਗੱਡੀਆਂ ਜਾਂ ਮੋਟਰਸਾਈਕਲ ਉਹਨਾਂ ਰੋਕੇ ਜਾ ਰਹੇ ਤੇ ਇਹਨਾਂ ਵੱਲੋਂ ਇੱਕ Chocolate ਦੀ ਜਿਹੜੀ ਹੈ ਮੁਹਿੰਮ ਵੀ ਚਲਾਈ ਗਈ ਹੈ। Chocolate ਜਿਹੜੇ ਹੈਗੇ, ਜਿਹੜੇ ਵਧੀਆ ਪਾਲਣ ਕਰ ਰਹੇ ਨੇ ਟ੍ਰੈਫਿਕ ਦਾ, ਉਹ Chocolate ਦੇ ਕੇ ਉਹਨਾਂ ਨੂੰ ਉਤਸ਼ਾਹ ਕਰ ਰਹੇ ਨੇ ਕਿ ਔਰ ਨਾਲ ਹੀ ਪੇਰੈਂਟਸ ਨੂੰ ਵੀ ਇਤਲਾਹ ਕਰ ਰਹੇ ਨੇ ਕਿ ਪੇਰੈਂਟਸ ਬੱਚਿਆਂ ਦਾ ਖਿਆਲ ਰੱਖਣ ਜਿਹੜੇ ਕਿ ਪਟਾਕੇ ਮਾਰਦੇ ਨੇ ਜਾਂ ਇੱਧਰ ਹੁੱਲੜਬਾਜ਼ੀ ਕਰਦੇ ਹੋਏ ਨਜ਼ਰ ਆਉਂਦੇ ਨੇ। ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਨਾਲ ਜਿਹੜੇ ਹੈਗੇ ਕਿ ਉਹਨਾਂ ਦੇ ਗੱਡੀਆਂ ਜਿਹੜੀਆਂ ਲੋਕਾਂ ਵੱਲੋਂ, ਪੁਲਿਸ ਵੱਲੋਂ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ।
ਜਿਹੜਾ ਦੂਰ ਤੱਕ ਮੈਂ ਤੁਹਾਨੂੰ ਨਾਕਾ ਦਿਖਾ ਦੇਣਾ, ਦੂਰ ਤੱਕ ਜਿਹੜਾ ਹੈਗਾ ਨਾਕਾ ਜਿਹੜਾ ਹੈਗਾ ਲੱਗਿਆ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਹਰ ਤਰ੍ਹਾਂ ਦੀ ਜਿਹੜੀ ਗੱਡੀ ਉਹ ਰੋਕਦੇ ਹੋਏ ਨਜ਼ਰ ਆ ਰਹੇ ਨੇ ਪੁਲਿਸ ਵੱਲੋਂ ਤੇ ਮੋਟਰਸਾਈਕਲਾਂ ਦੇ ਉੱਪਰ ਉਹ ਜਿਹੜੇ ਹੈਗੇ ਕਾਰਵਾਈ ਕਰਦੇ ਹੋਏ ਜਿਹੜੀ ਪੀਸੀਆਰ ਚਾਹੇ ਉਹ ਜਿਹੜੇ ਵੀ ਹੈਗੇ ਉਹ ਵੱਡੇ ਪੱਧਰ ਦੇ ਉੱਪਰ ਜਿਹੜੀ ਕਾਰਵਾਈ ਕਰਦੇ ਨਜ਼ਰ ਆ ਰਹੀ ਹੈ punjab ਪੁਲਿਸ। ਨਾਲ ਵੀ ਮਿਲਾਉਂਦੇ ਹਾਂ ਜਿਨ੍ਹਾਂ ਦੀ ਕਰਨੈਲ ਸਿੰਘ ਨੇ ਮਦਦ ਕੀਤੀ। ਸਰ, ਕੀ ਨਾਮ ਹੈ ਤੇ ਤੁਹਾਡੇ ਕਰਨੈਲ ਸਿੰਘ ਵੱਲੋਂ ਕੀ ਮਦਦ ਕੀਤੀ ਗਈ ਹੈ?
ਸਰ, ਮੇਰਾ ਨਾਮ ਸੰਜੀਵ ਸਿੰਗਲਾ ਹੈਗਾ। ਮੈਂ ਸਰਹੰਦ ਰੋਡ ਦੇ ਉੱਪਰ ਜਾ ਰਿਹਾ ਸੀਗਾ, ਇੱਕ ਐਕਟਿਵਾ ਤੇ ਇੱਕ ਬਾਈਕ ਦਾ ਐਕਸੀਡੈਂਟ ਹੋ ਗਿਆ। ਐਕਟਿਵਾ ਵਾਲੇ ਲੜਕੇ ਦੇ ਬਹੁਤ ਜ਼ਿਆਦਾ ਸੱਟ ਲੱਗੀ ਤੇ ਮੈਂ ਦੇਖਿਆ ਕਿ ਇੱਕ ਇਨਸਾਨ ਇਨੋਵਾ ਦੇ ਵਿੱਚ ਜਾ ਰਹੇ ਸੀਗੇ, ਸਿਵਲ ਡਰੈਸ ਦੇ ਵਿੱਚ ਫੈਮਿਲੀ ਨਾਲ ਜਾ ਰਹੇ ਸੀ। ਉਹਨਾਂ ਨੇ ਆਪਣੀ ਇਨੋਵਾ ਸਾਈਡ ਤੇ ਖੜੀ ਕੀਤੀ ਤੇ ਖੜੀ ਕਰਕੇ ਉਹ ਆਏ ਐਕਸੀਡੈਂਟ ਵਾਲੀ ਜਗ੍ਹਾ ਤੇ। ਉਹਨਾਂ ਨੇ ਜਿਹੜਾ ਰੋਡ ਦੇ ਉੱਪਰ ਲੜਕਾ ਗਿਰਿਆ ਪਿਆ ਸੀ, ਉਹਨਾਂ ਨੂੰ ਬੜੇ ਹੀ ਸੁਚੱਜੇ ਢੰਗ ਦੇ ਨਾਲ ਉਹਨਾਂ ਨੂੰ ਰੋਡ ਤੋਂ ਖੜਾ ਕੀਤਾ ਤੇ ਨਾਲ ਹੀ ਉਹਨਾਂ ਨੂੰ ਫਸਟ ਏਡ ਪ੍ਰੋਵਾਈਡ ਕੀਤੀ। ਸਾਨੂੰ ਇਹ ਸਾਰੀ ਚੀਜ਼ ਦੇ ਵਿੱਚ ਘੱਟੋ ਘੱਟ ਅੱਧਾ ਘੰਟਾ ਲੱਗਿਆ ਹੋਵੇਗਾ ਤੇ ਉਹਨਾਂ ਨੇ ਬਿਨਾਂ ਕੋਈ ਫੈਮਿਲੀ ਦੇ ਟਾਈਮ ਦੀ ਜਾਂ ਕਿਤੇ ਵੀ ਜਾ ਰਹੇ ਸੀ ਪਰਸਨਲ ਕੰਮ ਦੀ ਪਰਵਾਹ ਕੀਤੇ ਬਿਨਾਂ ਸੜਕ ਸੁਰੱਖਿਆ ਫੋਰਸ ਨੂੰ ਬੁਲਾ ਕੇ ਉਸ ਲੜਕੇ ਨੂੰ ਫਿਰ ਹਸਪੀਟਲ ਦੇ ਵਿੱਚ ਐਡਮਿਟ ਭੇਜਿਆ ਸੁਰੱਖਿਆ ਦੇ ਲਈ। ਤੇ ਮੈਨੂੰ ਇਹ ਦੇਖ ਕੇ ਬੜੀ ਖੁਸ਼ੀ ਹੋਈ ਤੇ ਮੈਨੂੰ ਜਦੋਂ ਜਾਣ ਕੇ ਪਤਾ ਚੱਲਿਆ ਕਿ ਉਹ ਵੀਰ ਜੀ ਜਿਹੜੇ ਸਿਵਲ ਡਰੈਸ ਦੇ ਵਿੱਚ ਸੀ, ਉਹ dsp ਟ੍ਰੈਫਿਕ ਪੁਲਿਸ ਹੈਗੇ ਆ, ਜਿਨ੍ਹਾਂ ਦਾ ਨਾਮ ਕਰਨੈਲ ਸਿੰਘ ਹੈਗੇ ਆ। ਤੇ ਕਿ ਅੱਜ ਦੇ ਟਾਈਮ ਦੇ ਵਿੱਚ ਇੰਨੇ ਬੜੇ ਅਫਸਰ ਵੀ ਰੋਡ ਦੇ ਉੱਪਰ ਇੰਨੀ ਬੜੀ ਮਦਦ ਕਰਦੇ ਹੈਗੇ ਆ, ਉਹਨਾਂ ਦੀ ਮਦਦ ਦੇ ਨਾਲ ਸ਼ਾਇਦ ਉਸ ਲੜਕੇ ਦੀ ਜ਼ਿੰਦਗੀ ਬਚ ਗਈ ਹੋਏਗੀ ਤੇ ਮੈਨੂੰ ਇਹ ਦੇਖ ਕੇ ਬੜਾ ਅੱਛਾ ਲੱਗਿਆ ਸੀਗਾ ਜੀ।
ਹੁਣ ਤੁਸੀਂ ਖੁਸ਼ ਹੋ ਕਿਉਂਕਿ ਅੱਜ ਨਾਕਾ ਵੀ ਲਗਾ ਰੱਖਿਆ, ਲੋਕਾਂ ਦੇ ਚਲਾਨ ਵੀ ਕੱਟ ਰਹੇ ਨੇ। ਉਹ ਉਨ ਲੋਕ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਕੀ ਮੈਸੇਜ ਦੋਗੇ ਕਿ ਕਿਉਂਕਿ ਪੁਲਿਸ ਆਪਣੀ ਕਾਰਵਾਈ ਕਰਦੀ ਹੈ ਤੇ ਫਿਰ ਪੇਰੈਂਟਸ ਕਹਿੰਦੇ ਨੇ ਕਿ ਆਹ ਪੁਲਿਸ ਗਲਤ ਕਰ ਰਹੀ ਹੈ?
ਸਰ ਨਹੀਂ, ਪੁਲਿਸ ਬਿਲਕੁਲ ਵੀ ਗਲਤ ਨਹੀਂ ਕਰਦੀ ਹੈਗੀ। ਜਿਹੜੇ ਸੜਕ ਤੇ ਨਾਕੇ ਲੱਗਦੇ ਹੈਗੇ ਆ, ਇਹ ਸਿਰਫ ਲੋਕਾਂ ਨੂੰ ਜਾਣਕਾਰੀ ਦੇਣ ਦੇ ਲਈ ਲੱਗਦੇ ਹੈਗੇ ਆ, ਤਾਂ ਕਿ ਕਿਸੇ ਵੀ ਟਾਈਮ ਦੇ ਵਿੱਚ ਜਿਹੜਾ ਐਕਸੀਡੈਂਟ ਹੁੰਦੇ ਆ, ਉਹ ਕਿਸੇ ਨਾ ਕਿਸੇ ਬੰਦੇ ਨੂੰ ਸੱਟ ਫੇਟ ਤੋਂ ਇਲਾਵਾ ਜਾਨ ਵੀ ਲੈ ਸਕਦੇ ਹੈਗੇ ਆ। ਪਰ ਅਗਰ ਇਹ ਨਾਕਿਆਂ ਦੇ ਨਾਲ ਉਸ ਜਾਣਕਾਰੀ ਦੇ ਰਹੇ ਆ ਸਾਰਿਆਂ ਨੂੰ ਵੀ ਆਪਾਂ ਨੂੰ ਟ੍ਰੈਫਿਕ ਰੂਲਸ ਫੋਲੋ ਕਰਨੇ ਚਾਹੀਦੇ ਹੈਗੇ ਆ, ਐਕਟਿਵਾ ਜਾਂ ਟੂ ਵੀਲਰ ਚਲਾਉਂਦੇ ਹੋਏ ਆਪਾਂ ਨੂੰ ਹੈਲਮਟਸ ਪਹਿਨਣੇ ਚਾਹੀਦੇ ਹੈਗੇ ਆ ਤੇ ਕਾਰ ਡਰਾਈਵ ਕਰਦੇ ਹੋਏ ਸੀਟ ਬੈਲਟ ਜਾਂ ਸਪੀਡ ਦਾ ਵੀ ਧਿਆਨ ਰੱਖਣਾ ਚਾਹੀਦਾ ਹੈਗਾ ਤੇ ਮੋਬਾਈਲ ਵੀ ਨਹੀਂ ਯੂਜ਼ ਕਰਨਾ ਚਾਹੀਦਾ ਹੈਗਾ। ਇਹ ਸਰ, ਇਹ ਸਾਰਾ ਆਪਣੇ ਸਮਾਜ ਦੇ ਲਈ ਹੈਗਾ ਤੇ ਸਾਰੇ ਵਾਸੀਆਂ ਨੂੰ ਇਹ ਜ਼ਰੂਰੀ ਹੈਗਾ ਕਿ ਇਹਨੂੰ ਫੋਲੋ ਕੀਤਾ ਜਾਵੇ।
ਦੇਖੋ, ਮੈਂ ਆਪਣੀ ਫੈਮਿਲੀ ਦੇ ਨਾਲ ਜਿਹੜਾ ਕਿ ਕਿਤੇ ਜਾ ਰਿਹਾ ਸੀ, ਸਿਵਲ ਦੇ ਵਿੱਚ ਸੀ, ਲੇਕਿਨ ਇਹਨਾਂ ਵਿਅਕਤੀਆਂ ਨੂੰ ਇਹ ਨਹੀਂ ਪਤਾ ਵੀ ਮੈਂ dsp ਹਾਂ। ਔਰ ਜਦੋਂ ਐਕਸੀਡੈਂਟ ਹੋਇਆ, ਮੈਂ ਇੱਕਦਮ ਗੱਡੀ ਖੜੀ ਕਰਕੇ ਉਸ ਵਿਅਕਤੀ ਨੂੰ ਬੜੇ ਸਹੀ ਢੰਗ ਦੇ ਨਾਲ, ਜਿਸ ਤਰ੍ਹਾਂ ਕਿ ਉਹਦੀ ਲੱਤ ਦਾ ਮੈਨੂੰ ਲੱਗਿਆ ਕਿ ਟੋਟਾ ਹੋ ਚੁੱਕਾ, ਔਰ ਮੈਂ ਇੱਕ ਡੰਡਾ ਲਿਆ ਉੱਥੋਂ ਪੰਪ ਤੋਂ, ਡੰਡਾ ਲੈ ਕੇ ਉਹਨੂੰ ਦੋ ਤਿੰਨ ਜਗ੍ਹਾ ਤੋਂ ਉਹਨੂੰ ਬੰਨਿਆ ਬੰਨ੍ਹ ਕੇ ਔਰ ਫਿਰ ਜਿਹੜੀ ਸਾਡੀ ਐਸਐਸਐਫ ਫੋਰਸ ਹੈ, ਸੜਕ ਸੁਰੱਖਿਆ ਫੋਰਸ, ਉਹਨੂੰ ਜਲਦ ਤੋਂ ਜਲਦ ਉੱਥੇ ਪਹੁੰਚੀ ਔਰ ਪਹੁੰਚਣ ਤੇ ਉਹਨੂੰ ਜਿਹੜਾ ਹੈ ਕਿ ਅਸੀਂ ਹਸਪੀਟਲ ਪਹੁੰਚਾਇਆ ਗਿਆ। ਸੋ ਮੈਂ ਅਪੀਲ ਕਰਦਾ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਜੇ ਕੋਈ ਰੋਡ ਐਕਸੀਡੈਂਟ ਹੁੰਦਾ, ਉਹਨੂੰ ਕਿਸੇ ਵੀ ਮੁਕੱਦਮੇ ਵਿੱਚ ਗਵਾਹ ਦੇ ਤੌਰ ਤੇ ਨਹੀਂ ਰੱਖਿਆ ਜਾਏਗਾ, ਬਲਕਿ ਉਸ ਨੂੰ ਸਨਮਾਨਿਤ ਕੀਤਾ ਜਾਏਗਾ। ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਜਦੋਂ ਇਹਨਾਂ ਨੂੰ ਪਤਾ ਲੱਗਾ ਮੇਰੇ ਬਾਰੇ, ਤਾਂ ਇਹਨਾਂ ਨੇ ਇਹ ਕਿਹਾ ਕਿ ਇਸ ਤਰ੍ਹਾਂ ਦੇ ਜੇ ਸਾਰੇ ਪੁਲਿਸ ਅਫਸਰ ਹੋ ਜਾਣ ਤਾਂ ਬਹੁਤ ਵੱਡੀ ਗੱਲ ਹੈ ਕਿ ਜਿਹੜੀ ਪੰਜਾਬ ਪੁਲਿਸ ਹੈ ਕਿ ਲੋਕਾਂ ਦੀ ਇਸ ਤਰ੍ਹਾਂ ਵੀ ਸੇਵਾ ਕਰੇ।
ਹੋਰ ਵੀ ਜਿਹੜੇ ਨੌਜਵਾਨਾਂ ਨੂੰ ਮੈਸੇਜ ਦਿੱਤਾ ਗਿਆ ਉਹਨਾਂ ਵੱਲੋਂ ਕਿ ਪੇਰੈਂਟਸ ਨੂੰ ਵੀ ਕਿ ਆਪਣਾ ਜਿਹੜਾ ਹੈਗਾ ਬੱਚਿਆਂ ਨੂੰ ਸਮਝਾਇਆ ਜਾਵੇ ਤੇ ਮੋਬਾਈਲ ਮੋਟਰ ਚਲਾਉਂਦੇ ਮੋਬਾਈਲ ਨਾ ਯੂਜ਼ ਕੀਤਾ ਜਾਵੇ ਜਾਂ ਗੱਡੀਆਂ ਦੇ ਜਿਹੜੇ ਬਲੈਕ ਸ਼ੀਸ਼ੇ ਕਰਕੇ ਹੁੱਲੜਬਾਜ਼ੀ ਨਾ ਕੀਤੀ ਜਾਵੇ। ਉਹਨੂੰ ਲੱਗ ਰਿਹਾ ਕਿ ਤੁਹਾਡੇ ਵੱਲੋਂ ਵੀ ਇਹ ਮੁਹਿੰਮ ਚਲਾਈ ਜਾਏਗੀ ਕਿ ਲੋਕਾਂ ਨੂੰ ਸਮਝਾਇਆ ਜਾਏਗਾ?
ਦੇਖੋ, ਤੁਸੀਂ ਦੇਖ ਰਹੇ ਹੋ ਕਿ ਜਿਹੜੇ ਉਲੰਘਣਕਾਰ ਆ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ ਔਰ ਅਸੀਂ ਹਮੇਸ਼ਾ ਜਿਹੜੇ ਆ ਸੈਮੀਨਾਰ ਲਗਾਉਂਦੇ ਆ ਸਕੂਲਾਂ ਕਾਲਜਾਂ 'ਚ ਔਰ ਅਸੀਂ ਅਵੇਅਰ ਕਰ ਰਹੇ ਹਾਂ ਕਿ ਸਾਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਜੇ ਕੋਈ ਉਲੰਘਣਾ ਕਰੇਗਾ, ਉਹ ਕਿਸੇ ਨੂੰ ਵੀ ਬਖਸ਼ਿਆ ਨਹੀਂ।
ਉਹ ਤੁਸੀਂ ਦੇਖਿਆ ਕਿ ਕਰਨੈਲ ਸਿੰਘ dsp ਉਹ ਸਮਝਾਉਂਦੇ ਹੋਏ ਨਜ਼ਰ ਆ ਰਹੇ ਤੇ ਨਾਲ ਹੀ ਜਿਹੜੇ ਹੈਗੇ ਉਹ ਜਿਹੜੇ ਨੌਜਵਾਨ ਆ ਉਹਨਾਂ ਨੂੰ ਹਦਾਇਤ ਦੇ ਰਹੇ ਨੇ ਕਿ ਸਾਡੇ ਵੱਲੋਂ ਵੀ ਇਹ ਇੱਕ ਮੁਹਿੰਮ ਚਲਾਈ ਜਾਏਗੀ। ਨਾਲ ਹੀ ਉਹਨਾਂ ਨੇ ਇੱਕ ਵੱਡੇ ਪੱਧਰ ਤੇ ਅੱਜ ਜਿਹੜਾ ਨਾਕਾ ਲਗਾਇਆ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।